ਧੰਨ ਗੁਰੂ ਰਾਮਦਾਸ। ਗਰਮੀ ਹੈਗੀ ਬੜੀ ਆ ਸਿੰਘੋ, ਗਰਮੀ ਹੈਗੀ ਬੜੀ ਆ। ਕਿੰਨਾ ਚਿਰ ਹੋ ਗਿਆ ਤੁਹਾਨੂੰ ਆਏ ਨੂੰ ਖਾਲਸਾ ਜੀ?
ਮੈਨੂੰ ਘੰਟਾ ਕੁ ਹੋਈ ਗਿਆ।
ਘੰਟਾ ਕੁ ਹੋ ਗਿਆ। ਕੀ ਗੱਲ ਹੋ ਗਈ ਸਿੰਘ ਸਾਹਿਬ ਨੂੰ?
ਕੋਈ ਪਤਾ ਹੀ ਨਹੀਂ ਲੱਗਾ ਉਹਨਾਂ ਦਾ।
ਪਤਾ ਨਹੀਂ ਲੱਗਾ ਭੈਣੇ, ਠੀਕ ਆ। ਤੇ ਹੁਣ ਕੀ ਰੋਟੀ ਔਖੀ ਹੋ ਗਈ ਹੁਣ?
ਹਾਂਜੀ, ਦੋ ਕੁ ਦਿਨ ਬੁਖਾਰ ਹੀ ਚੜਿਆ ਤੇ ਬੁਖਾਰ।
ਹਾਂਜੀ।
ਦੋ ਦਿਨ ਬੁਖਾਰ ਚੜਿਆ ਤੇ ਚਲੋ।
ਨਹੀਂ, ਹੁਣ ਕੀ ਘਰ ਦੀ ਹਾਲਾਤ ਕਿਸ ਤਰ੍ਹਾਂ ਦੀ ਸਿੰਘੋ?
ਘਰ ਦੇ ਹਾਲਾਤ ਬਹੁਤ ਔਖੇ ਆ ਤੇ
ਔਖੇ ਆ। ਕੰਮ ਕਾਰ ਹੈ ਨਹੀਂ ਜਾਂ ਕਿੱਦਾਂ? ਤੁਸੀਂ ਪਾਠੀ ਸਿੰਘ ਹੋ ਨਾ?
ਹਾਂਜੀ, ਹਾਂਜੀ।
ਪਾਠੀ ਸਿੰਘ ਆ ਮਾਤਾ ਜੀ?
ਹਾਂ, ਪਾਠੀ ਸਿੰਘ ਹੈ ਜੀ, ਝੂਠ ਨਹੀਂ ਬੋਲਣਾ।
ਅੱਛਾ, ਤੇ ਕੀ ਰੋਟੀ ਨਹੀਂ ਹੈਗੀ ਹੁਣ ਘਰ?
ਰੋਟੀ ਏਦਾਂ ਹੀ ਆ ਕਿ ਮਿੰਟ ਮਾੜਾ ਮੋਟਾ ਕਰਕੇ ਤੇ ਖਾ ਲਈਦੀ, ਨਹੀਂ ਤੇ ਨਹੀਂ।
ਨਹੀਂ, ਹੁਣ ਇਹਨੂੰ ਕੰਮ ਨਹੀਂ ਮਿਲਦਾ?
ਕੰਮ ਨਹੀਂ, ਬਹੁਤ ਘੱਟ ਹੋ ਗਿਆ, ਗਰਮੀ ਆ ਗਈ, ਕੰਮ ਮਿਲਦਾ ਹੀ ਕੋਈ
ਹਾਂਜੀ।
ਗਰਮੀ ਦਾ ਕਰਕੇ ਬਹੁਤ
ਬਹੁਤ ਘੱਟ ਹੋ ਗਿਆ, ਹਾਂਜੀ।
ਬਹੁਤ ਘੱਟ ਹੋ ਗਿਆ।
ਹਾਂ।
ਤੇ ਕਦੋਂ ਗਏ ਸੀ ਲਾਸਟ ਰੋਲ ਤੇ?
ਹਾਂਜੀ, ਹਾਂਜੀ।
ਰੋਲ ਤੇ ਜਾਂਦੇ ਹੋ?
ਹਾਂਜੀ,
ਰੋਲ ਤੇ।
ਰੋਲ ਹੀ ਕਿੰਨੇ ਪੈਸੇ ਮਿਲਦੇ ਬਾਬਿਓ?
ਉਹਦੇ 280 ਰੁਪਏ ਮਿਲਦੇ।
280 ਰੁਪਏ?
ਹਾਂਜੀ।
ਅੱਛਾ ਜੀ। ਤੇ ਉਹ ਕਦੋਂ ਗਏ ਸੀ ਲਾਸਟ?
ਹੁਣ ਕਾਫੀ ਟਾਈਮ ਹੋ ਗਿਆ।
ਕਿੰਨਾ ਟਾਈਮ ਹੋ ਗਿਆ?
ਹਫ਼ਤਾ 2 ਹਫ਼ਤੇ ਹੋ ਗਏ।
2 ਹਫ਼ਤੇ ਹੋ ਗਏ ਆ। ਉਸ ਤੋਂ ਬਾਅਦ ਰੋਲ ਨਹੀਂ ਮਿਲੀ?
ਹਾਂਜੀ।
ਤੇ ਘਰੇ ਹੀ ਬੈਠੇ ਹੋਏ ਹੋ?
ਹਾਂਜੀ, ਹਾਂਜੀ, ਹਾਂਜੀ।
ਕਿ ਕੋਈ ਕੰਮ ਤੇ ਜਾਂਦੇ ਕਿਤੇ?
ਕੰਮ ਮਿਸਤਰੀ ਸਿੰਘ ਨਾਲ ਗਏ ਹਾਂ।
ਦਿਹਾੜੀ ਲਾਣ ਗਏ ਸੀ?
ਹਾਂਜੀ।
ਮਿਸਤਰੀ ਸਿੰਘ ਨਾਲ।
ਉਹ ਮੁੜ ਕੇ ਸਰੀਰ ਕੰਮ
ਸਰੀਰ ਕੰਮ ਨਹੀਂ ਨਾ ਕਰਦਾ ਉਹਦਾ। ਠੀਕ ਹੈ। ਤੇ ਮਾਤਾ ਜੀ, ਆਪ ਜੀ ਘਰੇ?
ਆਪ ਵੀ ਜੇ ਘਰੇ ਕਿਤੇ ਮਾੜਾ ਮੋਟਾ ਮਿਲੇ ਕੰਮ ਤੇ ਕਰ ਲਈਦਾ, ਨਹੀਂ ਤੇ ਨਹੀਂ।
ਘਰੇ ਕੰਮ ਕੁਮ ਕਰ ਲਈਦਾ। ਹੁਣ ਘਰ ਰਾਸ਼ਨ ਹੈਗਾ ਕਿ ਨਹੀਂ ਹੈਗਾ? ਆਹ ਜਵਾਬ ਦਿਓ।
ਹਾਂਜੀ।
ਘਰ ਰਾਸ਼ਨ ਹੈਗਾ ਕਿ ਨਹੀਂ ਹੈਗਾ?
ਏਦਾਂ ਹੀ ਲਿਆਈਦਾ, ਥੋੜ੍ਹਾ ਥੋੜ੍ਹਾ ਲਿਆ ਕੇ ਖਾ ਲਈਦਾ।
ਨਹੀਂ, ਹੈਗਾ ਵਾ ਰਾਸ਼ਨ?
ਆਪ ਥੋੜ੍ਹਾ ਥੋੜ੍ਹਾ ਲੈ ਆਈਦਾ, ਕਿਲੋ ਕਿਲੋ ਲੈ ਆਈਦਾ, 1.5 ਕਿਲੋ ਥੋੜ੍ਹਾ ਥੋੜ੍ਹਾ।
ਥੋੜ੍ਹਾ ਥੋੜ੍ਹਾ ਲੈ ਕੇ ਖਾਂਦੇ ਹੋ।
ਹਾਂਜੀ, ਖਾ ਲਈਦਾ, ਟਾਈਮ ਪਾਸ ਕਰ ਲਈਦਾ।
ਤੇ ਹੁਣ ਕਮਾਂਦਾ ਇਹੀ ਸਿੰਘ ਆਪਣਾ?
ਹਾਂਜੀ, ਇਹੋ ਬੇਟਾ, ਇਹੋ ਹੀ ਹੈ, ਇਹੋ ਸਿੰਘ।
ਤੇ ਭਰਾ ਵੀ 2 ਹਫ਼ਤੇ ਹੋ ਗਏ ਵਿਹਲਾ ਬੈਠਾ।
ਹਾਂਜੀ, ਇਹੋ ਸਿੰਘ ਵਿਚਾਰਾ ਕਮਾਉਣ ਵਾਲਾ ਵੀ।
ਠੀਕ ਹੈ ਸਿੰਘੋ, ਮੇਰੀ ਤਾਂ ਇਹੀ ਹੈ ਮਾਤਾ ਜੀ।
ਹਾਂਜੀ।
ਠੀਕ ਹੈ, ਤੁਸੀਂ ਪਾਠੀ ਸਿੰਘ ਹੋ, ਗੁਰੂ ਕੇ ਹਨਾ ਵਜ਼ੀਰ ਹੋ, ਤੁਸੀਂ ਮਹਾਰਾਜ ਦੇ ਨਾਲ ਜੁੜੇ ਹੋਏ ਹੋ।
ਹਾਂਜੀ।
ਪਰ ਨਾਲ ਆਪਾਂ ਨੂੰ ਕੋਈ ਕਿਰਤ ਵੀ ਕਰਨੀ ਪੈਣੀ ਆ।
ਹਾਂਜੀ।
ਠੀਕ ਆ, ਜੇ ਤੁਸੀਂ ਮੇਰੇ ਕੋਲ ਆਏ ਹੋ ਕਿ ਬਾਬਾ ਜੀ ਕੋਈ ਦਾਨ ਕਰ ਦਿਓ, ਮੈਂ ਵੀਰ ਤੈਨੂੰ ਮੰਗਤਾ ਨਹੀਂ ਬਣਾਉਣਾ ਚਾਹੁੰਦਾ ਤੇ ਨਾ ਮੈਂ ਤੁਹਾਨੂੰ ਮੰਗਤਾ ਬਣਾਉਣਾ, ਤੁਸੀਂ ਮੇਰੀ ਮਾਂ ਹੋ।
ਹਾਂਜੀ।
ਮੈਂ ਆਪਣੇ ਭਰਾ ਨੂੰ ਖੜ੍ਹਾ ਕਰਨ ਦੇ ਵਿੱਚ ਸਹਾਈ ਹੋਊਂਗਾ।
ਹਾਂਜੀ।
ਤੇ ਵੀਰ, ਜੇ ਤੂੰ ਕੰਮ ਕਰਨਾ ਚਾਹੁੰਦਾ, ਮੈਂ ਤੇਰੇ ਨਾਲ ਖੜ੍ਹਾ, ਮੋਢੇ ਨਾਲ ਮੋਢਾ ਜੋੜ ਕੇ।
ਹਾਂਜੀ।
ਵੀਰ ਦੇਖ, ਰੇਹੜੀ ਲਾ ਲਾ।
ਹਾਂਜੀ।
ਠੀਕ ਹੈ, ਮੰਗਣ ਨਾਲੋਂ ਤੂੰ ਹਾਰਡ ਵਰਕ ਤੂੰ ਕਰ ਨਹੀਂ ਸਕਦਾ, ਕਿਉਂਕਿ ਤੂੰ ਪਾਠੀ ਸਿੰਘ ਆ, ਤੂੰ ਪਹਿਲੇ ਵੀ ਮਹਾਰਾਜ ਦੇ ਹੁਕਮਾਂ 'ਚ ਸੇਵਾ ਕਰਦਾ ਰਿਹਾ, ਨਾਲ ਮਹਾਰਾਜ ਦੇ ਨਾਲ ਆਪਣੀ ਕਿਰਤ ਵੀ ਤੇਰੀ ਚੱਲਦੀ ਸੀ, ਹਨਾ?
ਹਾਂਜੀ।
ਹਾਰਡ ਵਰਕ ਤੇਰੇ ਕੋਲ ਹੋਣਾ ਨਹੀਂ।
ਹਾਂਜੀ।
ਮਾਤਾ ਜੀ, ਆਪਾਂ ਨੂੰ ਰੇਹੜੀ ਦੇ ਦਿੰਦੇ ਆ।
ਠੀਕ ਹੈ ਜੀ।
ਠੀਕ ਹੈ, ਰੇਹੜੀ ਲਾ ਲਾ, ਰੇਹੜੀ ਲਾ ਲਾ, ਫਰੂਟ ਦੀ ਲਾਣੀ, ਫਰੂਟ ਦੀ ਲਵਾ ਦਿੰਦੇ ਆ। ਕੁਛ ਸੋਚਿਆ ਤੂੰ, ਕੁਛ ਹੈਗਾ ਦਿਮਾਗ 'ਚ ਕੁਛ ਰੇਹੜੀ ਬਾਰੇ?
ਹਾਂਜੀ, ਉੱਦਾਂ ਤੇ ਮੈਂ ਤੇ ਮੇਰੀ ਵਾਈਫ ਨੇ ਸੋਚਿਆ ਵੀ ਗੋਲ ਗੱਪਿਆਂ ਦਾ।
ਗੋਲ ਗੱਪੇ ਕਰ ਲਓਗੇ?
ਹਾਂਜੀ।
ਲਾ ਲਓਗੇ ਗੋਲ ਗੱਪੇ? ਆਂਦੇ ਉਹਨਾਂ ਨੂੰ, ਭੈਣ ਜੀ ਹੋਣਾਂ ਨੂੰ ਬਣਾਉਣੇ ਆਂਦੇ ਆ?
ਹਾਂਜੀ, ਆਂਦੇ।
ਤੇ ਬਹੁਤ ਬਹੁਤ ਵਧੀਆ ਗੱਲ ਆ ਸਿੰਘੋ, ਜੇ ਤੁਹਾਨੂੰ ਆਂਦੇ ਆ ਬਣਾਉਣੇ, ਆਪਾਂ ਤੁਹਾਨੂੰ ਰੇਹੜੀ ਦੇ ਦਿੰਦੇ ਆ, ਕਿਉਂਕਿ ਅਸੀਂ ਤੁਹਾਨੂੰ ਦਾਨ ਨਹੀਂ ਦੇਣਾ। ਮੈਂ ਵੀਰੇ, ਜੇ ਮੈਂ ਦਊਂਗਾ, ਰੇਹੜੀ ਦਊਂਗਾ, ਕੰਮ ਕਾਰ ਖੋਲ੍ਹ ਕੇ ਦਊਂਗਾ ਮਾਤਾ ਜੀ।
ਠੀਕ ਹੈ ਜੀ।
ਠੀਕ ਹੈ ਨਾ? ਤੇ ਤੁਹਾਡਾ ਬੇਟਾ ਕੰਮ ਕਰ ਲਵੇ ਤੇ ਇਹ ਤੋਂ ਵੱਡੀ ਖੁਸ਼ੀ ਮੈਨੂੰ ਕੋਈ ਨਹੀਂ।
ਠੀਕ ਹੈ।
ਠੀਕ ਹੈ ਜੀ, ਮੈਂ ਵੀਰੇ ਤੈਨੂੰ ਰੇਹੜੀ ਦੇਣ ਨੂੰ ਤਿਆਰ ਆ, ਦਾਨ ਨਹੀਂ ਕਰਨਾ ਹੈਗਾ ਆਪਾਂ ਤੇ ਆਪਣੇ ਭਰਾ ਨੂੰ ਖੜਾ ਕਰਨਾ ਹੈਗਾ। ਠੀਕ ਹੈ, ਬਾਕੀ ਅਸੀਂ ਇੱਥੇ ਤੱਕ ਆਏ ਹਾਂ, ਤੁਸੀਂ ਮੈਨੂੰ ਫੋਲੋ ਕੀਤਾ ਜਾਂ ਤੁਸੀਂ ਮੇਰੀ ਵੀਡੀਓ ਵੇਖੀ ਸੀ?
ਹਾਂਜੀ।
ਕਿਹੜੀ ਵੀਡੀਓ ਦੇਖੀ ਸੀ?
ਵੀਡੀਓ ਕਾਫੀ ਵੇਖੀਆਂ ਸੀ।
ਅੱਛਾ, ਕਾਫੀ ਵੀਡੀਓ ਵੇਖੀਆਂ, ਉਹਦੇ ਤੋਂ ਤੁਸੀਂ ਮਤਲਬ ਫੋਨ ਲਿਆ, ਨੰਬਰ ਲਿਆ, ਤੇ ਤੁਹਾਨੂੰ ਲੱਗਦਾ ਸੀ ਹੈਲਪ ਹੋਊਗੀ ਇਸ ਤਰ੍ਹਾਂ?
ਮੈਂ ਕਿਹਾ ਚਲੋ ਕਰਕੇ ਵੇਖ ਲੈਂਦੇ ਹਾਂ, ਬਾਕੀ ਗੁਰੂ ਨਾਨਕ ਸਾਹਿਬ ਕਰਨ ਵਾਲੇ।
ਗੁਰੂ ਨਾਨਕ ਸਾਹਿਬ ਕਰਨ ਵਾਲੇ, ਬਿਲਕੁਲ, ਬਿਲਕੁਲ, ਬਿਲਕੁਲ। ਨਹੀਂ, ਨਹੀਂ ਸਿੰਘੋ, ਸਾਨੂੰ ਕਰਨਾ ਪੈਣਾ ਅਪਣਿਆਂ ਲਈ, ਅਪਣਿਆਂ ਲਈ ਖੜਨਾ ਪੈਣਾ। ਬਾਕੀ ਕੋਈ ਨਹੀਂ ਮਾਤਾ ਜੀ, ਤੁਸੀਂ ਬਿਲਕੁਲ ਸਹੀ ਜਗ੍ਹਾ ਤੇ ਫੋਨ ਮਿਲਾਇਆ, ਗੁਰੂ ਰਾਮਦਾਸ ਦੇ ਦਰ ਤੇ ਤੁਹਾਡਾ ਜਾ ਕੇ ਫੋਨ ਲੱਗਾ ਤੇ ਸਤਿਗੁਰ ਨੇ ਹੀ ਹੁਕਮ ਲਾਇਆ ਕਿ ਅਸੀਂ ਇੱਥੋਂ ਤੱਕ ਆਏ ਹਾਂ। ਪਰ ਅਸੀਂ ਤੁਹਾਨੂੰ ਨਾ ਅੱਜ, ਕੱਲ੍ਹ ਮਿਲ ਜੂਗੀ ਨਾ ਰੇਹੜੀ ਆਪਾਂ ਨੂੰ? ਕੱਲ੍ਹ ਨੂੰ ਮਿਲ ਜੂਗੀ ਰੇਹੜੀ ਤੁਹਾਨੂੰ, ਕੱਲ੍ਹ ਨੂੰ ਤੁਹਾਨੂੰ ਰੇਹੜੀ ਮਿਲ ਜੂਗੀ। ਠੀਕ ਹੈ ਜੀ। ਤੇ ਕੱਲ੍ਹ ਤੁਸੀਂ ਮੇਰੇ ਕੋਲ ਕੀ 2 ਕੁ ਵਜੇ ਨਾਲ ਆ ਜਾਣਾ ਸਿੰਘ ਸਾਹਿਬ। ਠੀਕ ਹੈ ਜੀ। ਪਹਿਲੇ ਸਵੇਰੇ ਅਰਦਾਸ ਬੇਨਤੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕੇ ਉਹਨਾਂ ਦਾ ਧੰਨਵਾਦ ਕਰ ਦਿਓ ਤੇ ਨਿਰਵੈਰ ਭਾਈ ਦੀ ਚੜ੍ਹਦੀ ਕਲਾ ਦੀ ਅਰਦਾਸ ਕਰ ਦਿਓ, ਕਿਉਂਕਿ ਬਹੁਤ ਲੋਕ ਉਂਗਲਾਂ ਵੀ ਚੱਕਦੇ ਆ, ਪਰ ਅਸੀਂ ਤੇ ਬੋਲਦੇ ਆਂ। ਭਾਜੀ ਹੋਣੀ ਕਹਿੰਦੇ ਆ ਕਿ ਬੋਲਣਾ ਚਾਹੀਦਾ ਆਪਣੇ ਸਿੱਖਾਂ ਦੇ ਲਈ, ਕਿਉਂਕਿ ਸਾਡਾ ਕੋਈ ਨਹੀਂ। ਸਾਡੀਆਂ ਦਸਤਾਰਾਂ ਦੇਖ ਕੇ ਵੈਸੇ ਹੀ ਲੋਕਾਂ ਨੂੰ ਲੱਗਦਾ ਵਾ ਕਿ ਸ਼ਾਇਦ ਠੀਕ ਠਾਕ ਹੀ ਹੋਣੇ ਆ, ਕਿਉਂਕਿ ਆਪਾਂ ਮੰਗਦੇ ਨਹੀਂ।
ਹਾਂਜੀ, ਕਹਿ ਦਿੰਦੇ ਆ।
ਕਹਿ ਦਿੰਦੇ ਨਾ?
ਵਾਹਿਗੁਰੂ ਕਹਿੰਦੇ ਆ।
ਕੀ ਕਹਿੰਦੇ?
ਕਹਿ ਦਿੰਦੇ ਆ, ਜਿਹੜੇ ਗਾਤਰੇ ਪਏ, ਇਹਨਾਂ ਨੂੰ ਕਿਹੜੀ ਗੱਲ ਦੀ
ਏਡੇ ਏਡੇ ਗਾਤਰੇ ਪਏ, ਇਹਨਾਂ ਨੂੰ ਕਾਹਦੀ ਕਮੀ? ਹੁਣ ਸਿਆਪਾ ਤੇ ਇਹ ਨਾ ਕਿ ਸਾਨੂੰ ਮੰਗਣਾ ਨਹੀਂ ਸਿਖਾਇਆ ਸਾਡੇ ਮਾਲਕ ਨੇ।
ਹਾਂਜੀ।
ਸਾਨੂੰ ਮੰਗਤੇ ਨਹੀਂ ਬਣਾਇਆ, ਨਹੀਂ ਬਣਾਇਆ। ਤੇ ਗੱਲ ਤੇ ਇਹ ਆ ਵਾ, ਗਾਤਰੇ ਵੱਡੇ ਪਾਣੇ ਤਾਂ ਮਾਲਕ ਨੇ ਸਾਨੂੰ ਕਿਹਾ ਹੀ ਆ।
ਹਾਂਜੀ।
ਹੁਣ ਨਿੱਕੇ ਨਿੱਕੇ ਗਾਤਰੇ ਪਾ ਲਈਏ?
ਇਹ ਗੱਲ ਕਹਿ ਦਿੰਦੇ ਨਾ ਸਾਨੂੰ।
ਹਾਂ, ਨਹੀਂ ਨਹੀਂ, ਆਪਾਂ ਵੱਡੇ ਹੀ ਪਾਣੇ ਆ। ਤੇ ਮਾਲਕ ਨੇ ਸਾਨੂੰ ਮੰਗਤੇ ਬਣਾਇਆ ਨਹੀਂ, ਉਹਨੇ ਬਣਾਇਆ ਸਾਨੂੰ ਰਾਜੇ ਆ। ਤੇ
ਇਹਨਾਂ ਦਾ ਪਿਤਾ ਜੀ ਉਹਨਾਂ ਵੀ ਵੱਡਾ ਗਾਤਰਾ ਸੋਹਣਾ ਪਾਉਂਦੇ ਹੁੰਦੇ ਸੀ।
ਅੱਛਾ ਜੀ।
ਆ ਚੌਂਕੀ ਸਾਹਿਬ ਦੀ ਸੇਵਾ ਸੀ, ਮੱਸਿਆ ਦੀ ਹੋਣੀ ਤਾਂ ਜਾਣਾ, ਪੁੰਨਿਆ ਦੀ ਹੋਣੀ ਤਾਂ।
ਅੱਛਾ ਜੀ। ਮਾਤਾ ਜੀ, ਅਸੀਂ ਵਾਰਸ ਹਾਂ, ਅਸੀਂ ਵਾਰਸ ਹਾਂ ਪੰਜਾਬ ਦੇ।
ਹਾਂਜੀ।
ਸਾਨੂੰ ਰਾਜੇ ਬਣਾ ਕੇ ਮਹਾਰਾਜ ਛੱਡ ਕੇ ਗਏ ਆ।
ਹਾਂਜੀ।
ਤੇ ਉਹ ਗੱਲ ਉਹ ਹੋਰ ਹੋ ਗਈਆਂ ਕਿ ਹੁਣ ਹਾਲਾਤ ਇਸ ਤਰ੍ਹਾਂ ਦੇ ਆ ਗਏ ਕਿ ਸਾਡੇ ਹਾਲਾਤ ਹੁਣ ਸਾਡੇ ਆਪਣੇ ਭਰਾ ਸਾਨੂੰ ਨਹੀਂ ਪੁੱਛਦੇ ਹੈਗੇ।
ਨਹੀਂ ਪੁੱਛਦੇ।
ਕੋਈ ਗੱਲ ਨਹੀਂ ਮਾਤਾ ਜੀ, ਪਰ ਸਮਾਂ ਆਣਾ, ਮਹਾਰਾਜ ਦੇ ਮੁਖਾਰਬੰਦ ਤੋਂ ਬਚਨ ਨੇ ਕਿ ਰਾਜ ਕਰੇਗਾ ਖਾਲਸਾ। ਗੁਰੂ ਸਾਹਿਬ ਦੇ ਮੁਖਾਰਬੰਦ ਤੋਂ ਬਚਨ ਨੇ ਕਿ ਖਾਲਸੇ ਦਾ ਇੱਕ ਵਾਰੀ ਫਿਰ ਤੋਂ ਰਾਜ ਆਏਗਾ, ਪਰ ਉਹ ਵੀ ਜਲਦੀ ਆਏਗਾ। ਪਰ ਅਸੀਂ ਸਾਰੇ, ਉਹ ਰਾਜ ਇਸ ਤਰ੍ਹਾਂ ਦਾ ਹੋਏਗਾ ਜਿਹਦੇ ਵਿੱਚ ਹਿੰਦੂ, ਸਿੱਖ, ਈਸਾਈ ਸਾਰੇ ਖੁਸ਼ ਹੋ ਕੇ ਰਹਿਣਗੇ, ਸਾਰਿਆਂ ਨੂੰ ਰੋਟੀ ਮਿਲੇਗੀ, ਸਾਰਿਆਂ ਨੂੰ ਸਕੂਨ ਮਿਲੂਗਾ, ਉਹ ਰਾਜ ਹੋਊਗਾ ਉਹ ਵਾਲਾ, ਸਾਰੇ ਭੈਣ ਭਰਾ ਇਕੱਠੇ ਹੋਣਗੇ। ਤੇ ਬਾਕੀ ਵੀਰ ਤੂੰ ਘਬਰਾ ਨਾ, ਤੇਰਾ ਗੁਰੂ ਬੜਾ ਬੇਅੰਤ ਹੈ, ਉਹ ਹੈ ਗੁਰੂ ਰਾਮਦਾਸ ਪਾਤਸ਼ਾਹ। ਤੇ ਅਸੀਂ ਤੈਨੂੰ ਕੱਲ੍ਹ 2 ਵਜੇ ਇੱਥੇ ਤੁਹਾਨੂੰ ਦਿੰਨੇ ਆਂ, ਆਪਣਾ ਰੇਹੜੀ ਮਿਲ ਜੇਗੀ। ਤੇ ਹੁਣ ਮੈਨੂੰ ਆਹ ਦੱਸੋ, ਰਾਸ਼ਨ ਚਾਹੀਦਾ ਤੇ ਇਹਦੇ ਨਾਲ ਹੀ ਇੱਥੇ ਆਪਣਾ ਸਟੋਰ ਆ, ਲੈ ਲਓ। ਇਹ ਵੀ ਭਾਜੀ ਹੁਣਾਂ ਨੇ ਮੈਨੂੰ ਕਿਹਾ ਸੀ ਕਿ ਨਿਰਵੈਰ ਭਾਈ ਨੇ ਕਿ ਜੇ ਰਾਸ਼ਨ ਘਰ ਵਾਸਤੇ ਚਾਹੀਦਾ ਤੇ ਉਹ ਵੀ ਤੁਸੀਂ ਪਾ ਲਓ ਇੱਕ ਵਾਰੀ, ਠੀਕ ਹੈ, ਪਰ ਦਾਨ ਨਹੀਂ, ਇਹ ਇੱਕ ਵੱਡੇ ਭਰਾ ਵੱਲੋਂ ਛੋਟੇ ਭਰਾ ਨੂੰ।
ਹਾਂਜੀ।
ਠੀਕ ਹੈ ਜੀ, ਜੇ ਤੁਹਾਨੂੰ ਚਾਹੀਦਾ ਤੇ ਉਹ ਤੁਸੀਂ ਇੱਥੋਂ ਲੈ ਲਓ, ਤੁਹਾਨੂੰ ਲਿਆ ਦਿੰਦੇ ਥੋੜ੍ਹਾ ਬਹੁਤ, ਉਹ ਤੁਸੀਂ ਆਪਣੇ ਘਰ ਵਾਸਤੇ ਲੈ ਜਾਓ ਤੇ ਕੱਲ੍ਹ ਤੁਸੀਂ ਆ ਕੇ ਰੇਹੜੀ ਦਾ ਆਪਣਾ ਕਰ ਲਿਓ। ਠੀਕ ਹੈ ਮਾਤਾ ਜੀ, ਅਰਦਾਸ ਬੇਨਤੀ ਕਰ ਦਿਓ ਬਸ। ਠੀਕ ਹੈ ਜੀ।
ਮਹਾਰਾਜ ਗਾੜੀ ਅਰਦਾਸ ਬੇਨਤੀ ਕਰਾਂਗੇ।
ਭਾਈ ਦੀ ਚੜ੍ਹਦੀ ਕਲਾ ਰੱਖੇ।
ਹਾਂ, ਨਿਰਵੈਰ ਭਾਈ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰ ਦਿਓ ਕਿ ਸਤਿਗੁਰੂ ਐਵੇਂ ਹੀ ਸਿੱਖਾਂ ਦੇ ਨਾਲ।
ਹਾਂਜੀ।
ਮਾਤਾ ਜੀ, ਆਪ ਦੀ ਤਾਂ ਜ਼ਰੂਰ ਕਰਿਓ,
ਜ਼ਰੂਰ ਕਰਾਂਗੇ ਜੀ, ਜ਼ਰੂਰ।
ਆਪ ਜੀ ਜ਼ਰੂਰ ਕਰਿਓ ਨਿਰਵੈਰ ਸਿੰਘ ਦੀ, ਠੀਕ ਹੈ ਜੀ। ਤੇ ਬਾਕੀ ਜਿਹੜੀ ਸੰਗਤ ਉਹਦੇ ਨਾਲ ਜੁੜੀ ਹੈ, ਉਹਦੀ ਵੀ ਚੜ੍ਹਦੀ ਕਲਾ ਦੀ ਅਰਦਾਸ ਕਰਿਓ, ਕੌਮ ਦੀ ਚੜ੍ਹਦੀ ਕਲਾ ਦੀ।
ਉਹਦੀ ਚੜ੍ਹਦੀ ਕਲਾ, ਹਾਂਜੀ, ਕਰਾਂਗੇ।
ਹਾਂਜੀ ਹਾਂਜੀ, ਚਲੋ ਠੀਕ ਹੈ ਸਿੰਘੋ, ਸਾਨੂੰ ਇਜਾਜ਼ਤ ਦਿਓ। ਕੱਲ ਇਸੇ ਸਮੇਂ ਤੁਹਾਨੂੰ ਇੱਥੇ ਮਿਲਦੇ ਹਾਂ ਜੀ, ਆਪ ਜੀ ਦੇ ਦਰਸ਼ਨ ਕਰਦੇ ਹਾਂ, ਮਾਤਾ ਜੀ ਦੀ ਅਸੀਸਾਂ ਲੈਂਦੇ ਹਾਂ ਤੇ ਕੌਮ ਦੀ ਚੜ੍ਹਦੀ ਕਲਾ ਦੀ ਫਿਰ ਅਰਦਾਸ ਕਰਾਂਗੇ ਜੀ।
ਹਾਂਜੀ।
ਠੀਕ ਹੈ ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਇਹਨਾਂ ਨੂੰ ਆਪਣਾ ਸਿੰਘੋ ਮਾਇਆ ਥੋੜੀ ਦੇ ਦਈਏ ਆਪਾਂ, ਹਨਾ? ਇਹਨਾਂ ਨੂੰ ਮਾਇਆ ਥੋੜੀ ਦੇ ਦਈਏ ਤਾਂ ਕਿ ਇਹਨਾਂ ਦਾ ਜਿਹੜਾ